ਮੈਂ ਸਮੂਹ ਸ਼ਹੀਦ ਭਗਤ ਸਿੰਘ ਨਗਰ ਨਿਵਾਸੀਆਂ ਦੇ ਨਾਲ ਇੱਕ ਸੁਨੇਹਾ ਸਾਂਝਾ ਕਰਨਾ ਚਾਹੁੰਦਾ ਹਾਂ ਕਿ ਜੋ ਸਾਡੇ ਪਿਛਲੇ 2-3 ਦਿਨ ਤੋਂ ਹਾਲਾਤ ਹੈਗੇ ਨੇ ਬਾਰਡਰ ਦੇ ਉੱਤੇ ਉਹਨਾਂ ਨੂੰ ਦੇਖਦੇ ਹੋਏ ਸਭ ਤੋਂ ਪਹਿਲਾਂ ਤੇ ਮੈਂ ਸ਼ੁਕਰੀਆ ਕਰਨਾ ਚਾਹਾਂਗਾ ਸਾਡੇ ਸਾਰੇ ਜਿਲ੍ਹਾ ਨਿਵਾਸੀਆਂ ਦਾ ਕਿ ਪ੍ਰਸ਼ਾਸਨ ਵੱਲੋਂ ਜੋ ਵੀ ਮੌਕ ਟ੍ਰਿਲ ਕਰਾਈਆਂ ਗਈਆਂ ਤੇ ਜੋ ਬਲੈਕਆਊਟ ਵਗੈਰਾ ਦੀ ਐਕਸਰਸਾਈਜ਼ ਹੋਈਆਂ ਉਹਨਾਂ ਦੇ ਵਿੱਚ ਬੜੀ ਹੀ ਤਰਤੀਬਵਾਰ ਜਿਹੜਾ ਹੈਗਾ ਸ਼ਮੂਲੀਅਤ ਕੀਤੀ ਗਈ ਦੇ ਆਪਾਂ ਅੱਗੇ ਵੀ ਇਸ ਤਰੀਕੇ ਦੇ ਜਿਹੜੇ ਵੀ ਕੋਈ ਸੁਨੇਹਾ ਸਾਨੂੰ ਮਿਲਦੇ ਰਹਿਣਗੇ ਆਪਾਂ ਉਹਨਾਂ ਨੂੰ 19 ਹੀ ਤੱਕ ਪਰਤਾ ਦੇ ਨਾਲ ਆਪਾਂ ਉਹਨਾਂ ਨੂੰ ਅਮਲ ਵਿੱਚ ਲਿਆਣਾ ਹੈ ਅੱਜ ਅਸੀਂ ਗੱਲ ਕਰ ਰਹੇ ਹੈਗੇ ਆ ਐਸੈਂਸ਼ੀਅਲ ਕਮੋਡਿਟੀ ਦੀ ਹੋਲਡਿੰਗ ਨੂੰ ਰੋਕਣ ਦੇ ਲਈ ਤੇ ਲੋਕਾਂ ਦੇ ਵਿੱਚ ਇੱਕ ਸੁਨੇਹਾ ਦੇਣ ਦੇ ਲਈ ਕਿ ਜੀ ਸਾਡੇ ਜ਼िले ਦੇ ਵਿੱਚ ਕਿਸੇ ਤਰੀਕੇ ਦੀ ਵੀ ਕੋਈ ਅਸੈਂਸ਼ੀਅਲ ਕਮੋਡਿਟੀ ਭਾਵੇਂ ਉਹ ਅਨਾਜ ਹੋਵੇ ਰਾਸ਼ਨ ਹੋਵੇ ਸਬਜ਼ੀਆਂ ਫਲ ਫਰੂਟ ਭਾਵੇਂ ਦੁੱਧ ਹੋਵੇ ਜਾਂ ਪਸ਼ਵਾਂ ਦਾ ਜੋ ਚਾਰਾ ਸੰਬੰਧੀ ਚੀਜ਼ਾਂ ਹੈਗੀਆਂ ਨੇ ਇਹਨਾਂ ਚੀਜ਼ਾਂ ਦੀ ਕਿਸੇ ਤਰੀਕੇ ਦੀ ਵੀ ਕੋਈ ਥੋੜ੍ਹ ਨਹੀਂ ਹੈਗੀ ਤੇ ਨਾ ਹੀ ਕੋਈ ਸ਼ੋਰਟੇਜ ਹੈਗੀ ਹੈ ਅਸੀਂ ਜਿਹੜੇ ਅਸੈਂਸ਼ੀਅਲ ਕਮੋਡਿਟੀ ਐਕਟ ਦੇ ਅੰਡਰ ਆਰਡਰ ਵੀ جاری ਅੱਜ ਕਰ ਦਿੱਤੇ ਹੈਗੇ ਨੇ ਕਿ ਕੋਈ ਵੀ ਇਹਨਾਂ ਚੀਜ਼ਾਂ ਦੀ ਜੋ ਅਸੈਂਸ਼ੀਅਲ ਕਮੋਡਿਟੀਆਂ ਨੇ ਬੁਨਿਆਦੀ ਚੀਜ਼ਾਂ ਨੇ ਉਨਾਂ ਨੇ ਕਿਸੇ ਤਰੀਕੇ ਦੀ ਵੀ ਕੋਈ ਹੋਲਡਿੰਗ ਨਹੀਂ ਕਰੂਗਾ ਜੇਕਰ ਹੋਲਡਿੰਗ ਕਰੂਗਾ ਉਹਦੇ ਖਿਲਾਫ ਬੰਦੀ ਕਾਨੂੰਨੀ ਕਾਰਵਾਈਆਂ ਕੀਤੀਆਂ ਜਾਣਗੀਆਂ ਹੋਲਡਿੰਗ ਦੇ ਉੱਤੇ ਪੂਰੀ ਤਰੀਕੇ ਦੀ ਰੋਕ ਲਗਾਈ ਹੋਈ ਹੈਗੀ ਐਨਐਡੀ ਆਪਾਂ ਜਿਹੜੇ ਪਬੰਦੀ ਹੁਕਮ ਨੇ ਉਹ ਜਾਰੀ ਕਰ ਦਿੱਤੇ ਹੈਗੇ ਨੇ ਨਾਲ ਹੀ ਲੋਕਾਂ ਨੂੰ ਅਸੀਂ ਇਹ ਵੀ ਸੁਨਿਸ਼ਚਿਤ ਕਰਨਾ ਚਾਹੁੰਦੇ ਹਾਂ ਕਿ ਕਿਸੇ ਤਰੀਕੇ ਦੀ ਵੀ ਕੋਈ ਪੈਨਿਕ ਸਿਚੁਏਸ਼ਨ ਨਹੀਂ ਹੈਗੀ ਅਸੀਂ ਆਪਣੇ ਘਰ ਪਰਿਵਾਰ ਦੇ ਨਾਲ ਆਰਾਮ ਨਾਲ ਰਹਿ ਸਕਨੇ ਹੈਗੇ ਆ ਤੇ ਜਿਹੜੀ ਵੀ ਕੋਈ ਅਸੈਂਸ਼ੀਅਲ ਕਮੋਡਿਟੀਆਂ ਹੋਣਗੀਆਂ ਉਹਨਾਂ ਦੇ ਵਿੱਚ ਜੇ ਤੁਹਾਨੂੰ ਕੋਈ ਪ੍ਰਾਈਸ ਸੰਬੰਧੀ ਮੈਨਿਪੂਲੇਸ਼ਨ ਦੀ ਗੱਲ ਆਉਂਦੀ ਹੈ ਕਿ ਬਹੁਤ ਜ਼ਿਆਦਾ ਕੋਈ ਚੀਜ਼ ਸਡਨਲੀ ਮਹਿੰਗੀ ਹੋ ਗਈ ਹੈਗੀ ਇਹ ਬਿਨਾਂ ਕਿਸੇ ਕਾਰਨ ਦੇ ਜਾਂ ਕਿਸੇ ਚੀਜ਼ ਦੀ ਜੋ ਅਸੈਂਸ਼ੀਅਲ ਕਮੋਡਿਟੀ ਦੇ ਅੰਡਰ ਆਉਂਦੀ ਹੈ ਉਹਦੀ ਕੋਈ ਥੋੜ ਹੈਗੀ ਹੈ ਤੇ ਜਿਹੜੇ ਮੇਰੇ ਹੁਕਮ ਹੈਗੇ ਨੇ ਨਾਲ ਹੀ ਇਸ ਪ੍ਰੈਸ ਬਾਈਟ ਦੇ ਨਾਲ ਅਸੀਂ ਜਿਹੜੇ ਕੰਸਰਨਡ ਨੌਨਲ ਆਫੀਸਰ ਨੇ ਡੀ ਐਫ ਐਸ ਸੀ ਜ਼ਿਲ੍ਹੇ ਦੇ ਉਹਨਾਂ ਦੇ ਅਸੀਂ ਨੰਬਰ ਤੁਹਾਡੇ ਨਾਲ ਸ਼ੇਅਰ ਕਰ ਰਹੇ ਹੈਗੇ ਆ ਇਹੋ ਜੀ ਕੋਈ ਵੀ ਸੂਚਨਾ ਤੁਸੀਂ ਉਹਨਾਂ ਨੂੰ ਤੇ ਕੰਟਰੋਲ ਰੂਮ ਦੇ ਉੱਤੇ ਦੇ ਸਕਦੇ ਹੈਗੇ ਹੋ ਬਟ ਅਖੀਰ ਦੇ ਵਿੱਚ ਇਹੀ ਆਸ਼ਵਾਸ਼ਣ ਅਸੀਂ ਸਾਰਿਆਂ ਨੇ ਰੱਖਣਾ ਹੈਗਾ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਹਰ ਤਰੀਕੇ ਪੱਖੋਂ ਜਿਹੜਾ ਹੈਗਾ ਕਿਸੇ ਤਰੀਕੇ ਦੇ ਵੀ ਕੋਈ ਘਾਟ ਜਾਂ ਕਿਸੇ ਤਰੀਕੇ ਦੇ ਵੀ ਕੋਈ ਸ਼ਾਰਟੇਜ ਨਹੀਂ ਹੈਗੀ ਤੇ ਆਪਾਂ ਬੇਵਜਾ ਕਿਸੇ ਤਰੀਕੇ ਦਾ ਕੋਈ ਪੈਨਿਕ ਨਾ ਫੈਲਾਈਏ ਤੇ ਆਰਾਮ ਨਾਲ ਜਿਹੜਾ ਹੈਗਾ ਆਪਣੀ ਜ਼ਿੰਦਗੀ ਨੂੰ ਹੈਗਾ ਤਰੀਕੇ ਨਾਲ ਆਪਾਂ ਬਿਸਰ ਕਰਦੇ ਜਾਈਏ ਥੈਂਕ ਯੂ